Hello everyone, welcome back to channel Gyan Adda twenty four. ਤਾਂ ਹੋਪ ਕਰਦਾ ਕਿ ਸਭ ਵਧੀਆ ਹੋਗੇ। ਤਾਂ ਦੋਸਤੋ, ਅੱਜ ਦੀ ਕਲਾਸ E T T ਦੇ ਬੱਚਿਆਂ ਲਈ ਰਹਿਣ ਵਾਲੀ ਆ, ਕਿਉਂਕਿ E T T ਦੀ ਵੈਕੈਂਸੀ ਪੈਂਡਿੰਗ ਰਹੀ ਸੀਗੀ ਤੇ ਕਾਫੀ ਬੱਚਿਆਂ ਨੂੰ ਉਸ ਦਾ ਵੇਟਿੰਗ ਦਾ ਇੰਤਜ਼ਾਰ ਸੀਗਾ ਕਿ ਕਦੋਂ ਇਸ ਦਾ ਅੱਗੇ ਪ੍ਰੋਸੈਸ ਚੱਲਿਆ ਜਾਵੇਗਾ। ਤਾਂ ਦੋਸਤੋ, ਇਹ ਤੁਹਾਨੂੰ ਦੱਸ ਦਈਏ ਕਿ ਨੋਟਿਸ ਅੱਜ ਤੋਂ ਇੱਕ ਦੋ ਦਿਨ ਪਹਿਲਾਂ ਨਿਕਲ ਗਿਆ। ਸਭ ਤੋਂ ਵੱਡੀ ਗੱਲ ਤਾਂ ਇਹ ਆ ਕਿ ਤੁਹਾਡਾ ਜੋ ਕਿ ਪੇਪਰ A ਆ, ਫਿਰ ਤੋਂ ਰੀਕੰਡਕਟ ਕਰਵਾਇਆ ਜਾਵੇਗਾ, ਕਿਉਂਕਿ ਪੇਪਰ A ਦੇ ਵਿੱਚੋਂ ਕਾਫੀ ਜ਼ਿਆਦਾ ਖਾਮੀਆਂ ਸਿਲੇਬਸ ਦੇ ਵਿੱਚ ਸੀਗੀਆਂ, ਜਿਸ ਕਰਕੇ ਤੁਹਾਡਾ ਪੇਪਰ A cancel ਹੋ ਗਿਆ ਸੀਗਾ। ਤੇ ਤਾਂ ਹਾਈ ਕੋਰਟ ਦੇ ਨਿਰਦੇਸ਼ਕ ਦੇ ਅਨੁਸਾਰ ਤੁਹਾਡਾ ਪੇਪਰ A ਫਿਰ ਤੋਂ ਦੋ ਮਹੀਨਿਆਂ ਦੇ ਅੰਦਰ ਹੀ ਕੰਡਕਟ ਕਰਵਾਇਆ ਜਾਵੇਗਾ ਤੇ ਤੁਹਾਡੀ ਟੋਟਲ ਵੈਕੈਂਸੀ ਆ ਜੋ ਕਿ ਤੁਹਾਡੀ ਉਨਾਹਠ ਸੌ ਚੁਰਾਨਵੇਂ, ਇਸ ਦਾ ਫੁੱਲ ਪ੍ਰੋਸੈਸਰ ਤੇ ਇਹਨਾਂ ਬੱਚੇ ਦੀ ਜੁਆਇਨਿੰਗ ਛੇ ਮਹੀਨਿਆਂ ਦੇ ਅੰਦਰ ਅੰਦਰ ਕਰਵਾਈ ਜਾਵੇਗੀ। ਇਸ ਕਰਕੇ ਤੁਸੀਂ ਅੱਜ ਤੋਂ ਹੀ ਤਿਆਰੀ ਕਰਨਾ ਸ਼ੁਰੂ ਕਰ ਦੇਵੋ, ਕਿਉਂਕਿ ਪੇਪਰ A ਤੁਹਾਡਾ ਦੁਬਾਰਾ ਹੀ ਦੋ ਮਹੀਨਿਆਂ ਦੇ ਵਿੱਚ ਕਦੋਂ ਵੀ ਕੰਡਕਟ ਕਰਵਾ ਸਕਦੇ ਹਨ ਸਰਕਾਰ। ਇਸ ਕਰਕੇ ਬੱਚਿਓ, ਤੁਸੀਂ ਅੱਜ ਹੀ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਕਿਉਂਕਿ ਪਹਿਲੇ ਵੀ ਇਸ ਚੈਨਲ ਤੋਂ ਹੀ ਕਾਫੀ ਬੱਚਿਆਂ ਨੇ ਸਿਲੇਬਸ ਦੀ ਤਿਆਰੀ ਕੀਤੀ ਸੀ ਕਿ ਆਪਾਂ ਕੱਲਾ ਕੱਲਾ ਟੌਪਿਕ ਕਾਫੀ ਬੇਸਿਕ ਤੇ ਡੀਪਲੀ ਨਾਲ ਸਮਝਾਇਆ ਸੀਗਾ ਤੇ ਬੱਚਿਆਂ ਦਾ ਸਕੋਰ ਕਾਰਡ ਵੀ ਕਾਫੀ ਜ਼ਿਆਦਾ ਵਧੀਆ ਰਿਹਾ ਸੀਗਾ। ਇਸ ਕਰਕੇ ਤੁਸੀਂ ਵੀ ਜੇਕਰ ਚਾਹੁੰਦੇ ਹੋ ਕਿ ਤੁਹਾਡਾ ਇਹ ਮੌਕਾ ਹੱਥ ਤੁਹਾਡੇ ਤੋਂ ਨਹੀਂ ਜਾਵੇ, ਤੁਸੀਂ ਅੱਜ ਤੋਂ ਹੀ ਤਿਆਰੀ ਕਰਨੀ ਸ਼ੁਰੂ ਕਰ ਦਿਓ ਤੇ ਆਪਣੀ ਕੱਲੀ ਕੱਲੀ ਵੀਡੀਓ ਦੇ ਨੋਟਸ ਵੀ ਜ਼ਰੂਰ ਬਣਾਇਓ, ਕਿਉਂਕਿ ਤੁਸੀਂ ਤੁਹਾਡੇ ਕੋਲ ਟਾਈਮ ਥੋੜ੍ਹਾ ਆ, ਤੁਹਾਨੂੰ ਵੀਡੀਓ ਦੇਖਦੇ ਵਿੱਚ ਤੁਹਾਡਾ ਟਾਈਮ ਜ਼ਿਆਦਾ ਲੱਗ ਜਾਏਗਾ। ਇਸ ਕਰਕੇ ਤੁਹਾਡੇ ਨੋਟਸ ਹੀ ਤੁਹਾਡੇ ਆਖਿਰ ਟਾਈਮ ਦੇ ਵਿੱਚ ਕੰਮ ਆਉਣਗੇ। ਤੇ ਇਸ ਚੈਨਲ ਦੇ ਨਾਲ ਤੁਸੀਂ ਜੇਕਰ ਸਬਸਕ੍ਰਾਈਬ ਹਾਲੇ ਤੱਕ ਨਹੀਂ ਕੀਤਾ, ਤਾਂ ਤੁਸੀਂ ਜਾ ਕੇ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਿਓ, ਤਾਂ ਕਿ ਆਉਣ ਵਾਲੀ ਹੋਰ ਵੀ ਵੀਡੀਓ ਦੀ ਨੋਟੀਫਿਕੇਸ਼ਨ ਜਾਂ ਕੋਈ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤਾਂ ਤੁਹਾਡਾ ਜ਼ਿਆਦਾ ਟਾਈਮ ਨਾ ਲੈਂਦੇ ਹੋਇਆਂ ਸਿੱਧੇ ਆਪਾਂ ਮੂਵ ਕਰਦੇ ਹਾਂ ਅੱਜ ਦੇ ਪਹਿਲੇ ਪ੍ਰਸ਼ਨ ਵੱਲ। ਪੰਜਾਬ ਦਾ ਸਭ ਤੋਂ ਪਹਿਲਾਂ ਸੂਫੀ ਕਵੀ ਕਿਹੜਾ ਮੰਨਿਆ ਜਾਂਦਾ ਹੈ? ਆਪਸ਼ਨ: ਬਾਬਾ ਫਰੀਦ, ਸੁਲਤਾਨ ਬਾਹੂ, ਬੁੱਲੇ ਸ਼ਾਹ ਜਾਂ ਸ਼ਾਹ ਹੁਸੈਨ। Right answer option C, Bulleh Shah, ਜੋ ਕਿ ਪੰਜਾਬ ਦਾ ਸਭ ਤੋਂ ਪਹਿਲਾਂ ਸੂਫੀ ਕਵੀ ਹੋਣ ਦਾ ਉਹਨਾਂ ਨੂੰ ਮਾਣ ਮਿਲਿਆ ਹੈਗਾ। ਆਪਾਂ ਬੇਸਿਕ ਕਨਸੈਪਟ ਦੇਖ ਲੈਂਦੇ ਹਾਂ। ਬੁੱਲੇ ਸ਼ਾਹ ਦਾ ਅਸਲੀ ਨਾਮ ਕੀ ਸੀਗਾ? ਕਈ ਵਾਰ ਐਗਜ਼ਾਮ 'ਚ ਪੁੱਛਿਆ ਗਿਆ। ਤਾਂ ਸੈਯਦ ਅਬਦੁੱਲਾ ਸ਼ਾਹ ਕਾਦਰੀ, ਜੋ ਕਿ ਬੁੱਲੇ ਸ਼ਾਹ ਜੀ ਦਾ ਅਸਲੀ ਨਾਮ ਸੀਗਾ। ਤੇ ਬੁੱਲੇ ਸ਼ਾਹ ਦੀ ਕਵਿਤਾ ਨੂੰ ਕੀ ਕਿਹਾ ਜਾਂਦਾ ਹੈ? ਤਾਂ ਕਾਫੀਆ, ਜੋ ਕਿ ਬੁੱਲੇ ਸ਼ਾਹ ਦੀ ਕਵਿਤਾ ਨੂੰ ਕਿਹਾ ਜਾਂਦਾ ਆ। ਤੇ ਤੁਸੀਂ ਇਹ ਬੇਸਿਕ ਕਨਸੈਪਟ ਆਪਣੀ ਨੋਟਬੁੱਕ ਤੇ ਨੋਟ ਕਰ ਲੈਣੇ ਆ। ਨੈਕਸਟ, ਪ੍ਰਿੰਸੀਪਲ ਤੇਜਾ ਸਿੰਘ ਦੀ ਪਹਿਲੀ ਪੁਸਤਕ ਕਿਹੜੀ ਸੀਗੀ? ਸੁਖਮਨੀ ਸਾਹਿਬ ਦਾ ਤਰਜਮਾ, ਗੁਰਬਾਣੀ ਦੀਆਂ ਲਗਾਂ ਮਾਤਰਾ, ਆਸਾ ਦੀ ਵਾਰ ਸਟੀਕ ਅਤੇ ਗੁਰੂ ਨਾਨਕ ਸਾਹਿਬ ਦਾ ਮਿਸ਼ਨ। ਇਹ ਪ੍ਰਸ਼ਨ ਕਈ ਵਾਰ ਐਗਜ਼ਾਮ 'ਚ ਰਿਪੀਟ ਹੋਇਆ। Right answer option D, Guru Nanak Sahib ਦਾ ਮਿਸ਼ਨ, ਜੋ ਕਿ ਪ੍ਰਿੰਸੀਪਲ ਤੇਜਾ ਸਿੰਘ ਜੀ ਦੀ ਫਸਟ ਬੁੱਕ ਸੀਗੀ। ਤੇ ਪ੍ਰਕਾਸ਼ਿਤ ਕਦੋਂ ਹੋਈ ਸੀਗੀ ਬੁੱਕ? ਉੱਨੀ ਸੌ ਚੌਦਾਂ ਵਿੱਚ ਪ੍ਰਕਾਸ਼ਿਤ ਹੋਈ ਸੀਗੀ। ਤੇ ਤੇਜਾ ਸਿੰਘ ਇੱਕ ਭਾਰਤੀ ਸਿੱਖਿਅਕ, ਵਿਦਵਾਨ, ਅਧਿਆਪਕ, ਲੇਖਕ ਅਤੇ ਅਨੁਵਾਦਕ ਸੀ। ਇਹਨਾਂ ਦਾ ਜਨਮ ਤੇ ਮੌਤ ਕਦੋਂ ਹੋਈ ਸੀਗੀ? ਇਹਨਾਂ ਦੀ ਜਨਮ ਹੋਈ ਸੀਗਾ ਜੀ ਦੋ ਜੂਨ ਅਠਾਰਾਂ ਸੌ ਚੁਰਾਨਵੇਂ ਨੂੰ ਤੇ ਇਹਨਾਂ ਦੀ ਡੈਥ ਹੋਈ ਸੀਗੀ ਜੀ ਦਸ ਜਨਵਰੀ ਉੱਨੀ ਸੌ ਅਠਵੰਜਾ ਨੂੰ ਤਰੇਹਠ ਸਾਲ ਦੀ ਉਮਰ ਦੇ ਵਿੱਚ। ਤੇ ਇਹਨਾਂ ਦੀ ਸਿੱਖਿਆ ਦੇ ਰਿਲੇਟਡ ਐਗਜ਼ਾਮ 'ਚ ਪ੍ਰਸ਼ਨ ਪੁੱਛਿਆ ਜਾਂਦਾ ਹੈ ਕਿ ਇਹਨਾਂ ਦੀ ਸਿੱਖਿਆ ਕੀ ਸੀ, ਤਾਂ ਇਹਨਾਂ ਨੇ ਅੰਗਰੇਜ਼ੀ ਸਾਹਿਤ ਵਿੱਚ ਮਾਸਟਰ ਡਿਗਰੀ ਕੀਤੀ ਹੋਈ ਸੀ। ਮੋਸਟ ਇੰਪੋਰਟੈਂਟ ਆ ਬੇਸਿਕ ਕਨਸੈਪਟ। ਨੈਕਸਟ, ਜੰਗ ਦਾ ਹਾਲ ਕਿਸ ਦੀ ਰਚਨਾ ਹੈ?
Right answer option C Shah Muhammad. ਤਾਂ ਜੰਗ ਦੀ ਹਾਲ ਸ਼ਾਹ ਮੁਹੰਮਦ ਦੀ ਰਚਨਾ ਹੈ। ਸ਼ਾਹ ਮੁਹੰਮਦ ਇੱਕ ਪ੍ਰਸਿੱਧ ਕਵੀ ਸੀ ਜਿਸ ਨੇ ਜੰਗਨਾਮਾ ਨਾਮਕ ਰਚਨਾ ਲਿਖੀ ਸੀ। ਉਸਨੇ ਆਪਣੀ ਰਚਨਾਵਾਂ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਸਾਮਰਾਜ ਦੀ ਸ਼ਾਨ ਦੀ ਪ੍ਰਸ਼ੰਸਾ ਕੀਤੀ ਸੀ। ਨੈਕਸਟ, ਪੰਜਾਬੀ ਲੋਕ ਗੀਤਾਂ ਦੀ ਸਭ ਤੋਂ ਪੁਰਾਣੀ ਵੰਨਗੀ ਕਿਹੜੀ ਹੈ? ਸੁਹਾਗ, ਢੋਲੇ, ਟੱਪੇ ਜਾਂ ਸਿੱਠਣੀਆਂ? ਰਾਈਟ ਆਨਸਰ ਹੋਵੇਗਾ ਆਪਸ਼ਨ ਸੀ ਟੱਪੇ। ਤਾਂ ਪੰਜਾਬ ਲੋਕ ਗੀਤਾਂ ਵਿੱਚ ਸਭ ਤੋਂ ਪੁਰਾਣੀ ਵੰਨਗੀ ਹੈ ਜੀ ਟੱਪੇ। ਦੋਸਤੋ, ਜਿੰਨੇ ਵੀ ਪ੍ਰਸ਼ਨ ਹੋਣਗੇ ਇਹ ਸਾਰੇ ਹੀ ਮੋਸਟ ਇੰਪੋਰਟੈਂਟ ਤੇ ਪ੍ਰੀਵੀਅਸ ਐਗਜ਼ਾਮ ਵਿੱਚੋਂ ਕਲੈਕਟ ਕੀਤੇ ਹਨ। ਇਸ ਕਰਕੇ ਤੁਸੀਂ ਆਪਣੀ ਅੱਜ ਤੋਂ ਹੀ ਨੋਟਸ ਬੁੱਕ ਤੇ ਨੋਟ ਕਰਨਾ ਸ਼ੁਰੂ ਕਰ ਦਿਓ। ਤੁਸੀਂ ਨੋਟਸ ਜਦੋਂ ਬਣਾਓਗੇ ਤਾਂ ਤੁਸੀਂ ਐਗਜ਼ਾਮ ਜੋ ਤੁਹਾਡਾ ਨੇੜੇ ਹੋਏਗਾ, ਤੁਸੀਂ ਇਕੱਲੀ ਇਕੱਲੀ ਵੀਡੀਓ ਨਹੀਂ ਵੇਖੋਗੇ, ਤੁਸੀਂ ਆਪਣੇ ਨੋਟਸ ਦੇਖ ਕੇ ਹੀ ਤੁਹਾਨੂੰ ਪੂਰੀ ਵੀਡੀਓ ਰਿਵੀਜ਼ਨ ਹੋ ਜਾਵੇਗੀ। ਇਸ ਕਰਕੇ ਨੋਟਸ ਬਣਾਉਣਾ ਬੜੇ ਹੀ ਜ਼ਿਆਦਾ ਇੰਪੋਰਟੈਂਟ ਹਨ। ਨੈਕਸਟ, ਪ੍ਰਿੰਸੀਪਲ ਤੇਜਾ ਸਿੰਘ ਦਾ ਮੁੱਢਲਾ ਨਾਮ ਕੀ ਸੀ? ਤੇਜਾ ਰਾਮ, ਤੇਜਾ ਸਿੰਘ, ਤੇਜਮਲ ਜਾਂ ਕੋਈ ਨਹੀਂ? Right answer option A Teja Ram, ਜੋ ਕਿ ਪ੍ਰਿੰਸੀਪਲ ਤੇਜਾ ਸਿੰਘ ਜੀ ਦਾ ਮੁੱਢਲਾ ਨਾਮ ਸੀਗਾ ਤੇ ਇਹਨਾਂ ਦੇ ਬਚਪਨ ਦਾ ਨਾਮ ਸੀਗਾ ਜੀ ਤੇਜਾ ਰਾਮ, ਤੇ ਜਦੋਂ ਇਹਨਾਂ ਨੇ ਅੰਮ੍ਰਿਤ ਛਕਿਆ ਸੀਗਾ ਉਸ ਤੋਂ ਬਾਅਦ ਇਹਨਾਂ ਦਾ ਨਾਮ ਪੈ ਗਿਆ ਸੀਗਾ ਜੀ ਤੇਜਾ ਸਿੰਘ। ਤੇ ਇਹਨਾਂ ਨੇ ਅੰਮ੍ਰਿਤ ਕਿਹਨਾਂ ਤੋਂ ਛਕਿਆ ਸੀਗਾ ਜੀ? ਬਾਬਾ ਖੈਮ ਸਿੰਘ ਵਿਧੀ ਜੋ। ਨੈਕਸਟ, ਖਵਾਜਾ ਬਖਤਿਆਰ ਕਾਕੀ ਕਿਸ ਦੇ ਗੁਰੂ ਦਾ ਨਾਮ ਸੀਗਾ? ਮੋਸਟ ਇੰਪੋਰਟੈਂਟ ਪ੍ਰਸ਼ਨ। ਬੁੱਲੇ ਸ਼ਾਹ, ਬਾਬਾ ਫਰੀਦ, ਕਾਦਰ ਯਾਰ ਜਾਂ ਸ਼ਾਹ ਹੁਸੈਨ? Right option B Baba Farid. ਤਾਂ ਖਵਾਜਾ ਬਖਤਿਆਰ ਕਾਕੀ ਬਾਬਾ ਫਰੀਦ ਜੀ ਦੇ ਗੁਰੂ ਦਾ ਨਾਮ ਸੀਗਾ। ਬਾਬਾ ਫਰੀਦ ਜੀ ਨੂੰ ਪੰਜਾਬੀ ਕਵਿਤਾ ਦਾ ਪਿਤਾਮਾ ਵੀ ਬਾਬਾ ਫਰੀਦ ਜੀ ਨੂੰ ਕਿਹਾ ਜਾਂਦਾ ਹੈ ਤੇ ਉਹਨਾਂ ਨੇ ਗਜ਼ੇ ਸ਼ੱਕਰ ਦੀ ਉਪਾਧੀ ਧਾਰਨ ਕੀਤੀ ਸੀ। ਉਪਾਧੀ ਕਈ ਵਾਰ ਪੁੱਛੀ ਗਈ ਆ ਕਿ ਬਾਬਾ ਫਰੀਦ ਜੀ ਨੂੰ ਕਿਹੜੀ ਉਪਾਧੀ ਧਾਰਨ ਕੀਤੀ ਸੀ, ਤਾਂ ਗਜ਼ ਏ ਸ਼ੱਕਰ ਦੀ ਉਪਾਧੀ। ਨੈਕਸਟ, ਹੇਠ ਲਿਖਿਆਂ ਦੇ ਵਿੱਚੋਂ ਕਿਹੜੀ ਰਚਨਾ ਗੁਰੂ ਗੋਬਿੰਦ ਸਿੰਘ ਜੀ ਦੀ ਨਹੀਂ ਹੈ? ਜਾਪ ਸਾਹਿਬ, ਜਪੁਜੀ ਸਾਹਿਬ, ਜਫਰਨਾਮਾ ਜਾਂ ਬਚਿੱਤਰ ਨਾਟਕ? ਰਾਈਟ ਆਪਸ਼ਨ ਬੀ ਜਪੁਜੀ ਸਾਹਿਬ, ਜੋ ਕਿ ਇਹਨਾਂ ਵਿੱਚੋਂ ਜੋ ਕਿ ਇਹ ਰਚਨਾ ਹੈ ਜਪੁਜੀ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦੀ ਨਹੀਂ ਹੈ। ਜਪੁਜੀ ਸਾਹਿਬ ਗੁਰੂ ਨਾਨਕ ਦੇਵ ਜੀ ਰਚਨਾ ਹੈ ਤੇ ਬਾਕੀ ਸਾਰੀਆਂ ਜਿੰਨੀਆਂ ਵੀ ਰਚਨਾਵਾਂ ਹਨ ਇਹ ਗੁਰੂ ਗੋਬਿੰਦ ਸਿੰਘ ਜੀ ਦੀਆਂ ਰਚਨਾਵਾਂ ਹਨ। ਨੈਕਸਟ ਮੂਵ ਕਰਦੇ ਹਾਂ। ਹਾਸ਼ਮ ਨੇ ਕਿੰਨੇ ਕਿੱਸਿਆਂ ਦੀ ਰਚਨਾ ਕੀਤੀ ਹੈ? ਦੋ, ਪੰਜ, ਚਾਰ ਜਾਂ ਛੇ? ਰਾਈਟ ਆਨਸਰ ਆਪਸ਼ਨ ਬੀ ਪੰਜ। ਤਾਂ ਹਾਸ਼ਮ ਨੇ ਟੋਟਲ ਪੰਜ ਕਿੱਸਿਆਂ ਦੀ ਰਚਨਾ ਕੀਤੀ ਹੈ। ਕਿੱਸੇ ਕਾਫੀ ਹੀ ਜ਼ਿਆਦਾ ਮਸ਼ਹੂਰ ਹਨ, ਆਪਾਂ ਦੇਖ ਲੈਂਦੇ ਹਾਂ। ਹਾਸ਼ਮ ਨੇ ਟੋਟਲ ਕੁੱਲ ਪੰਜ ਕਿੱਸਿਆਂ ਦੀ ਰਚਨਾ ਕੀਤੀ ਸੀ। ਕਿਹੜੇ ਕਿਹੜੇ ਕਿੱਸੇ ਸੀਗੇ ਜੀ? ਸੋਹਣੀ ਮਹੀਵਾਲ, ਹੀਰ ਰਾਂਝਾ, ਸੱਸੀ ਪੁੰਨੂ, ਲੈਲਾ ਮਜਨੂ ਅਤੇ ਸ਼ੀਰੀਂ ਫਰਹਾਦ। ਇਹ ਟੋਟਲ ਪੰਜ ਕਿੱਸੇ ਸੀਗੇ। ਲੈਲਾ ਮਜਨੂ ਤੋਂ ਇਲਾਵਾ ਇਹਨਾਂ ਨੇ ਚਾਰ ਕਿੱਸੇ ਪੰਜਾਬੀ ਵਿੱਚ ਲਿਖੇ ਸੀਗੇ। ਨੈਕਸਟ, ਹੇਠ ਲਿਖਿਆਂ ਵਿੱਚ ਕਿਸ ਨੂੰ ਪਹਿਲੀ ਅਹਿਮ ਨਾਰੀ ਲੇਖਿਕਾ ਮੰਨਿਆ ਜਾਂਦਾ ਹੈ? ਲక్ష్ਮੀ ਰਾਣੀ, ਅੰਮ੍ਰਿਤਾ ਪ੍ਰੀਤਮ, ਦਲੀਪ ਕੌਰ ਟਿਵਾਣਾ ਜਾਂ ਸਾਰੇ? Right answer option B Amrita Pritam, ਜਿਨ੍ਹਾਂ ਨੂੰ ਅਹਿਮ ਨਾਰੀ ਲੇਖਿਕਾ ਮੰਨਿਆ ਗਿਆ ਹੈ। ਤਾਂ ਆਪਾਂ ਆਪਾਂ ਬੇਸਿਕ ਕਨਸੈਪਟ ਦੇਖ ਲੈਂਦੇ ਹਾਂ। ਅੰਮ੍ਰਿਤਾ ਪ੍ਰੀਤਮ ਦਾ ਜਨਮ ਇਕੱਤੀ ਅਗਸਤ ਉੱਨੀ ਸੌ ਉੱਨੀ ਨੂੰ ਗੁਜਰਾਂਵਾਲਾ ਵਿਖੇ ਹੋਇਆ ਸੀਗਾ ਅਤੇ ਦੇਸ਼ ਦੀ ਵੰਡ ਤੋਂ ਬਾਅਦ ਇਹ ਕਿੱਥੇ ਚਲੇ ਗਏ ਸੀ? ਦੇਹਰਾਦੂਨ ਰਹਿਣ ਲੱਗ ਪਏ। ਅੰਮ੍ਰਿਤਾ ਪ੍ਰੀਤਮ ਪੰਜਾਬ ਦੇ ਸਭ ਤੋਂ ਪ੍ਰਸਿੱਧ ਲੇਖਕਾਂ ਵਿੱਚੋਂ ਇੱਕ ਹੈ। ਉਹਨਾਂ ਨੂੰ ਪੰਜਾਬੀ ਭਾਸ਼ਾ ਦੀ ਪਹਿਲੀ ਕਵਿੱਤਰੀ ਮੰਨਿਆ ਜਾਂਦਾ ਹੈ। ਉਹ ਕੁੱਲ ਮਿਲਾ ਕੇ ਲਗਭਗ ਉਹਨਾਂ ਨੇ ਸੌ ਕਿਤਾਬਾਂ ਲਿਖੀਆਂ ਹਨ ਤੇ ਉਹਨਾਂ ਦੀ ਚਰਿੱਤਰ ਆਤਮ ਕਥਾ ਰਸੀਦੀ ਟਿਕਟ, ਕਈ ਵਾਰ ਐਗਜ਼ਾਮ 'ਚ ਪੁੱਛਿਆ ਵੀ ਗਿਆ ਆ ਕਿ ਰਸੀਦੀ ਟਿਕਟ ਕਿਹਨਾਂ ਦੀ ਪੁਸਤਕ ਆ, ਤਾਂ ਅੰਮ੍ਰਿਤਾ ਪ੍ਰੀਤਮ ਦੀ। ਤੇ ਉਹਨਾਂ ਨੂੰ ਭਾਰਤ ਦਾ ਦੂਜਾ ਸਭ ਤੋਂ ਵੱਡਾ ਸਨਮਾਨ ਪਦਮ ਵਿਭੂਸ਼ਣ ਵੀ ਦਿੱਤਾ ਗਿਆ ਸੀ, ਇਹ ਵੀ ਤੁਸੀਂ ਦੇਖ ਲੈਣਾ ਆ। ਤੇ ਭਾਰਤ ਦਾ ਸਭ ਤੋਂ ਵੱਡਾ ਸਨਮਾਨ ਕਿਹੜਾ ਆ ਜੀ? ਪਦਮ ਭੂਸ਼ਣ ਸੈਕਿੰਡ ਤੇ ਪਦਮ ਵਿਭੂਸ਼ਣ ਤੇ ਥਰਡ ਨੰਬਰ ਤੇ ਪਦਮ ਸ਼੍ਰੀ। ਨੈਕਸਟ, ਕੁਲਵੰਤ ਸਿੰਘ ਵਿਰਕ ਦਾ ਸਭ ਤੋਂ ਪਹਿਲਾ ਕਹਾਣੀ ਸੰਗ੍ਰਹਿ ਕਿਹੜਾ ਸੀਗਾ? ਨਵੇਂ ਲੋਕ, ਦੁੱਧ ਦਾ ਛੱਪੜ, ਸ਼ਾਹ ਵੇਲਾ ਜਾਂ ਤੂੜੀ ਦੀ ਪੰਡ? ਰਾਈਟ ਆਪਸ਼ਨ ਸੀ ਸ਼ਾਹ ਵੇਲਾ। ਤਾਂ ਕੁਲਵੰਤ ਸਿੰਘ ਵਿਰਕ ਦਾ ਸਭ ਤੋਂ ਪਹਿਲਾ ਕਹਾਣੀ ਸੰਗ੍ਰਹਿ ਸੀਗਾ ਜੀ ਸ਼ਾਹ ਵੇਲਾ। ਤੇ ਕੁਲਵੰਤ ਸਿੰਘ ਵਿਰਕ ਦਾ ਸਭ ਤੋਂ ਪਹਿਲੀ ਕਹਾਣੀ ਸੀਗੀ ਜੀ ਸ਼ਾਹ ਵੇਲਾ। ਤੇ ਕਦੋਂ ਪ੍ਰਕਾਸ਼ਿਤ ਹੋਇਆ ਸੀਗਾ, ਤੁਸੀਂ ਈਅਰ ਵੀ ਨੋਟ ਕਰ ਲੈਣਾ ਜੀ, ਉੱਨੀ ਸੌ ਪੰਜਾਹ ਦੇ ਵਿੱਚ। ਕਈ ਵਾਰ ਐਗਜ਼ਾਮ 'ਚ ਪੁੱਛਿਆ ਵੀ ਜਾ ਸਕਦਾ ਆ। ਨੈਕਸਟ, ਪੰਜਾਬੀ ਵਿੱਚ ਸਭ ਤੋਂ ਪਹਿਲਾਂ ਕਿਸ ਨੇ ਕਿੱਸਾ ਮਿਰਜ਼ਾ ਸਾਹਿਬ ਲਿਖਿਆ ਸੀਗਾ ਜੀ? ਦਮੋਦਰ ਸ਼ਿਵ ਕੁਮਾਰ ਬਟਾਲਵੀ, ਨਰਿੰਦਰ ਸਿੰਘ ਕਪੂਰ ਜਾਂ Peelu? Right answer option D Peelu, ਜਿਨ੍ਹਾਂ ਨੇ ਪੰਜਾਬੀ ਵਿੱਚ ਸਭ ਤੋਂ ਪਹਿਲਾਂ ਕਿੱਸਾ ਮਿਰਜ਼ਾ ਸਾਹਿਬ ਇਹਨਾਂ ਨੇ ਲਿਖਿਆ ਸੀਗਾ ਤੇ ਪ੍ਰਸ਼ਨ ਐਗਜ਼ਾਮ 'ਚ ਕਈ ਵਾਰ ਰਿਪੀਟ ਹੋਇਆ ਆ। ਨੈਕਸਟ, ਪੀਲੂ ਦਾ ਮਿਰਜ਼ਾ ਸਾਹਿਬ ਕਿਸ ਰੂਪ ਵਿੱਚ ਸੀ? ਲਿਖਤੀ ਸੀਗਾ, ਮੌਖਿਕ, ਦੋਨੋਂ ਜਾਂ ਇਹਨਾਂ ਵਿੱਚੋਂ ਕੋਈ ਨਹੀਂ ਸੀ? ਰਾਈਟ ਆਨਸਰ ਆਪਸ਼ਨ ਬੀ ਮੌਖਿਕ। ਤਾਂ ਪੀਲੂ ਦਾ ਜੋ ਕਿ ਮਿਰਜ਼ਾ ਸਾਹਿਬ ਸੀਗਾ ਜੀ, ਇਹ ਮੌਖਿਕ ਸੀਗਾ। ਨੈਕਸਟ, ਹਾਸ਼ਮ ਤੋਂ ਪਹਿਲਾਂ ਕਿਸ ਨੇ ਸੱਸੀ ਪੁੰਨੂ ਦਾ ਕਿੱਸਾ ਲਿਖਿਆ ਸੀਗਾ? ਰਾਈਟ ਆਪਸ਼ਨ ਬੀ ਹਾਫਿਜ਼ ਬਰਖੁਰਦਾਰ। ਹਾਫਿਜ਼ ਬਰਖੁਰਦਾਰ ਸੀਗੇ ਜੋ ਹਾਸ਼ਮ ਤੋਂ ਪਹਿਲਾਂ ਸਭ ਤੋਂ ਪਹਿਲਾਂ ਸੱਸੀ ਪੁੰਨੂ ਉਹਨਾਂ ਨੇ ਲਿਖਿਆ ਸੀਗਾ। ਨੈਕਸਟ, ਅਜੀਤ ਕੌਰ ਦੀ ਪਹਿਲੀ ਕਹਾਣੀ ਦਾ ਨਾਮ ਦੱਸੋ। ਇੱਕ ਮੁਲਾਕਾਤ, ਇੱਕ ਪਿੰਡ ਦੋਵੇਂ ਜਾਂ ਇਹਨਾਂ ਵਿੱਚੋਂ ਕੋਈ ਨਹੀਂ? ਰਾਈਟ ਆਪਸ਼ਨ ਏ ਇੱਕ ਮੁਲਾਕਾਤ, ਜੋ ਕਿ ਅਜੀਤ ਕੌਰ ਦੀ ਪਹਿਲੀ ਕਹਾਣੀ ਦਾ ਨਾਮ ਸੀਗਾ। ਦੋਸਤੋ, ਤੁਸੀਂ ਕਲਾਸ ਦੇ ਨਾਲ ਐਂਡ ਤੱਕ ਬਣੇ ਰਹਿਣਾ ਆ ਤੇ ਜਿੰਨੀ ਵੀ ਕਲਾਸਾਂ ਹੋਣਗੀਆਂ ਤੁਹਾਡੇ ਦੋ ਮਹੀਨੇ ਦੇ ਅੰਡਰ, ਤੁਸੀਂ ਸਾਰੀਆਂ ਹੀ ਦੋ ਤਿੰਨ ਵਾਰ ਰਿਵੀਜ਼ਨ ਕਰ ਲੈਣੀਆਂ। ਜੇ ਹੋ ਸਕੇ ਤਾਂ ਨੋਟਸ ਜ਼ਰੂਰ ਬਣਾ ਲਿਓ। ਨੈਕਸਟ, ਹਾਂ, ਆਪਾਂ ਬੇਸਿਕ ਕਨਸੈਪਟ ਦੇਖ ਲੈਂਦੇ ਹਾਂ। ਅਜੀਤ ਕੌਰ ਦੀ ਪਹਿਲੀ ਕਹਾਣੀ ਸੀਗੀ ਜੀ ਇੱਕ ਪਿੰਡ, ਇਹ ਉੱਨੀ ਸੌ ਅਠਤਾਲੀ ਦੇ ਅੰਤ ਵਿੱਚ ਪ੍ਰਕਾਸ਼ਿਤ ਹੋਈ ਸੀਗੀ। ਤੇ ਅਜੀਤ ਕੌਰ ਦਾ ਜਨਮ ਕਦੋਂ ਹੋਇਆ ਸੀਗਾ? ਉੱਨੀ ਸੌ ਚੌਂਤੀ ਵਿੱਚ ਲਾਹੌਰ ਵਿੱਚ ਸਰਦਾਰ ਮੰਕਤ ਸਿੰਘ ਜੀ ਦੇ ਘਰ ਵਿੱਚ। ਇਹ ਵੀ ਤੁਸੀਂ ਇੱਕ ਵਾਰ ਰਿਵੀਜ਼ਨ ਕਰ ਲੈਣੀ ਹੈ। ਅਜੀਤ ਕੌਰ ਦੀ ਸਵੈ ਜੀਵਨੀ ਦਾ ਨਾਮ ਕੀ ਹੈ? ਖਾਨਾ ਬਦੋਸ਼, ਕੂੜਾ ਕਬਾੜਾ, ਇਹ ਦੋਵੇਂ ਜਾਂ ਇਹਨਾਂ ਵਿੱਚੋਂ ਕੋਈ ਨਹੀਂ? ਰਾਈਟ ਆਪਸ਼ਨ ਸੀ, ਦੋਵੇਂ। ਖਾਨਾ ਬਦੋਸ਼ ਅਤੇ ਕੂੜਾ ਬਣਾਉਣਾ, ਇਹ ਦੋਨੇ ਹੀ ਅਜੀਤ ਕੌਰ ਜੀ ਦੀਆਂ ਸਵੈ ਜੀਵਨੀ ਦਾ ਨਾਮ ਹੈਗਾ। ਨੈਕਸਟ, ਪੰਜਾਬੀ ਦਾ ਪਹਿਲਾ ਸੂਫੀ ਕਵੀ ਕਿਸ ਨੂੰ ਮੰਨਿਆ ਗਿਆ ਹੈ? ਸੂਰਦਾਸ, ਕਬੀਰ, ਬੁੱਲੇ ਸ਼ਾਹ ਜਾਂ ਬਾਬਾ ਫਰੀਦ ਜੀ? ਰਾਈਟ ਆਪਸ਼ਨ ਸੀ, ਬਾਬਾ ਫਰੀਦ ਜੀ। ਤਾਂ ਪੰਜਾਬੀ ਦਾ ਪਹਿਲਾ ਸੂਫੀ ਕਵੀ ਹੋਣ ਦਾ ਮਾਣ ਬਾਬਾ ਫਰੀਦ ਜੀ ਨੂੰ ਦਿੱਤਾ ਗਿਆ ਹੈ। ਨੈਕਸਟ, ਇੱਕ ਮਿਆਨ 'ਚ ਦੋ ਤਲਵਾਰਾਂ ਦੀ ਰਚਨਾ ਕਿਹੜੇ ਕ੍ਰਾਂਤੀਕਾਰ ਤੇ ਬਣੀ ਹੈ? Very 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 most important. Bhagat Singh, Kartar Singh Sarabha, Shaheed Sukhdev Singh ਜਾਂ ਰਾਜਗੁਰੂ? Right option B, Kartar Singh Sarabha. ਤਾਂ ਇੱਕ ਮਿਆਨ ਵਿੱਚ ਦੋ ਤਲਵਾਰਾਂ ਦੀ ਰਚਨਾ ਆ, ਇਹ ਕਿਹੜੇ ਕ੍ਰਾਂਤੀਕਾਰ ਤੇ ਬਣੀ ਹੋਈ ਆ ਜੀ? ਕਰਤਾਰ ਸਿੰਘ ਸਰਾਭਾ ਜੀ ਦੇ ਕ੍ਰਾਂਤੀਕਾਰ ਤੇ ਬਣੀ ਹੋਈ ਹੈ। ਨੈਕਸਟ, ਹੇਠ ਲਿਖਿਆਂ ਦੇ ਵਿੱਚੋਂ ਕਿਹੜੀ ਰਚਨਾ ਗੁਰੂ ਗੋਬਿੰਦ ਸਿੰਘ ਜੀ ਦੀ ਨਹੀਂ ਹੈ? Right option B, Japji Sahib. Repeat ਹੋ ਗਿਆ ਕੁਐਸਚਨ। ਨੈਕਸਟ, ਸ਼ੇਖ ਫਰੀਦ ਜੀ ਦੇ ਕਿਹੜੇ ਗੁਰੂ ਕਾਲ ਦੇ ਸੂਫੀ ਹੋਏ ਹਨ? ਗੁਰੂ ਨਾਨਕ ਜੀ, ਗੁਰੂ ਗੋਬਿੰਦ ਸਿੰਘ ਜੀ, ਗੁਰੂ ਅਰਜਨ ਜਾਂ ਗੁਰੂ ਅੰਗਦ ਦੇਵ ਜੀ ਦੇ? ਰਾਈਟ ਆਪਸ਼ਨ ਹੈ ਗੁਰੂ ਨਾਨਕ ਦੇਵ ਜੀ। ਤਾਂ ਸ਼ੇਖ ਫਰੀਦ ਜੀ ਗੁਰੂ ਨਾਨਕ ਦੇਵ ਜੀ ਦੇ ਕਾਲ ਦੇ ਸੂਫੀ ਹੋਏ ਸਨ। ਆਪਾਂ ਬੇਸਿਕ ਕਨਸੈਪਟ ਦੇਖ ਲੈਂਦੇ ਹਾਂ ਫਰੀਦ ਜੀ ਬਾਰੇ, ਕਿਉਂਕਿ ਇਹਨਾਂ ਨਾਲੋਂ ਐਗਜ਼ਾਮ 'ਚ ਕਾਫੀ ਪ੍ਰਸ਼ਨ ਪੁੱਛੇ ਜਾਂਦੇ ਹਨ। ਫਰੀਦ ਅਲ ਦੀਨ ਮਸੂਦ ਗਜ ਏ ਸ਼ੱਕਰ ਆਮ ਤੌਰ ਤੇ ਬਾਬਾ ਫਰੀਦ ਜੀ ਜਾਂ ਸ਼ੇਖ ਜੀ ਨੂੰ ਜਾਣਿਆ ਜਾਂਦਾ ਹੈ। ਤੇ ਇਹਨਾਂ ਦਾ ਜਨਮ ਕਦੋਂ ਹੋਇਆ ਸੀਗਾ ਜੀ? ਚਾਰ ਅਪ੍ਰੈਲ ਗਿਆਰਾਂ ਸੌ ਤਿਹੱਤਰ ਦੇ ਵਿੱਚ ਤੇ ਡੈਥ ਹੋਈ ਸੀਗੀ ਜੀ ਸੱਤ ਮਈ ਬਾਰਾਂ ਸੌ ਛਿਆਹਠ ਦੇ ਵਿੱਚ, ਠੀਕ ਆ। ਤੇ ਇਹਨਾਂ ਨੇ ਤੇਰ੍ਹਵੀਂ ਸਦੀ ਦਾ ਪੰਜਾਬੀ ਮੁਸਲਮਾਨ ਪ੍ਰਚਾਰਕ, ਕਵੀ ਅਤੇ ਸੀ ਅਤੇ ਮੱਧਕਾਲੀ ਭਾਰਤ ਅਤੇ ਇਸਲਾਮੀ ਸੁਨਹਿਰੀ ਯੁੱਗ ਦੇ ਸਭ ਤੋਂ ਮਸ਼ਹੂਰ ਤੇ ਸਾਹਿਤਕਾਰ ਮੁਸਲਮਾਨ ਰਹੱਸਮਈ ਵਿੱਚੋਂ ਇੱਕ ਸੀਗੇ। ਇਹਨਾਂ ਨੂੰ ਪੰਜਾਬੀ ਮੁਸਲਮਾਨਾਂ, ਹਿੰਦੂਆਂ ਅਤੇ ਸਿੱਖਾਂ ਦੁਆਰਾ ਬਰਾਬਰ ਸਤਿਕਾਰ ਦਿੱਤਾ ਜਾਂਦਾ ਸੀ ਬਾਬਾ ਸ਼ੇਖ ਫਰੀਦ ਜੀ ਨੂੰ। ਨੈਕਸਟ, ਅੱਜ ਦੇ ਲਾਸਟ ਪ੍ਰਸ਼ਨ ਵੱਲ ਮੂਵ ਕਰਦੇ ਹਾਂ। ਬਲਵੰਤ ਗਾਰਗੀ ਦੀਆਂ ਕਿੰਨੀਆਂ ਆਤਮ ਕਥਾ ਹਨ? ਦੋ, ਚਾਰ, ਪੰਜ ਜਾਂ ਤਿੰਨ? ਰਾਈਟ ਆਨਸਰ ਆਪਸ਼ਨ ਹੈ ਦੋ। ਤਾਂ ਬਲਵੰਤ ਗਾਰਗੀ ਦੀਆਂ ਟੋਟਲ ਦੋ ਆਤਮ ਕਥਾ ਹਨ। ਕਿਹੜੀ ਕਿਹੜੀਆਂ ਇਹਨਾਂ ਦੀ ਆਤਮ ਕਥਾ ਹਨ, ਆਪਾਂ ਵੀ ਨਿਗਾਹ ਮਾਰ ਲੈਂਦੇ ਹਾਂ। ਪਹਿਲੀ ਨੰਗੀ ਧੁੱਪ ਅਤੇ ਦੂਜੀ ਕਾਸ਼ਨੀ ਵੇੜਾ, ਜੋ ਕਿ ਬਲਵੰਤ ਗਾਰਗੀ ਦੀਆਂ ਫੇਮਸ ਦੋ ਕਿਤਾਬਾਂ ਹਨ।
ਆਪਾਂ ਮੂਵ ਕਰਦੇ ਹਾਂ ਅੱਜ ਦੇ ਲਾਸਟ ਪ੍ਰਸ਼ਨ ਵੱਲ। ਬਲਵੰਤ ਗਾਰਗੀ ਦੀਆਂ ਕਿੰਨੀਆਂ ਆਤਮ ਕਥਾ ਹਨ? ਦੋ, ਚਾਰ, ਪੰਜ ਜਾਂ ਤਿੰਨ? ਰਾਈਟ ਆਨਸਰ ਆਪਸ਼ਨ ਏ ਦੋ। ਤਾਂ ਬਲਵੰਤ ਗਾਰਗੀ ਦੀਆਂ ਕਿਹੜੀਆਂ ਆਤਮ ਕਥਾ ਹਨ? ਇਹ ਆਤਮ ਕਥਾ ਕਾਫੀ ਹੀ ਜ਼ਿਆਦਾ ਇੰਪੋਰਟੈਂਟ ਹਨ, ਆਪਾਂ ਬੇਸਿਕ ਦੇਖ ਲੈਂਦੇ ਹਾਂ। ਬਲਵੰਤ ਗਾਰਗੀ ਦੀਆਂ ਦੋ ਕਥਾਵਾਂ, ਇੱਕ ਤੇ ਨੰਗੀ ਧੁੱਪ ਤੇ ਸੈਕਿੰਡ ਕਾਸ਼ਨੀ ਵੇੜਾ, ਇਹ ਕਾਫੀ ਜ਼ਿਆਦਾ ਫੇਮਸ ਹੋਈਆਂ ਸੀਗੀਆਂ। ਅਤੇ ਬਲਵੰਤ ਗਾਰਗੀ ਦਾ ਜਨਮ ਕਦੋਂ ਹੋਇਆ ਸੀਗਾ? ਚਾਰ ਦਸੰਬਰ ਉੱਨੀ ਸੌ ਸੋਲਾਂ ਨੂੰ ਅਨਵੰਡੇ ਪੰਜਾਬ ਦੇ ਪਿੰਡ ਬਠਿੰਡੇ ਦੇ ਸ਼ਹਿਰ ਸ਼ਹੀਨਾ ਵਿੱਚ ਹੋਇਆ ਸੀਗਾ। ਇਸ ਨੂੰ ਉਸ ਸਮੇਂ ਦੇ ਉੱਤਰੀ ਭਾਰਤ ਦਾ ਰੇਗਿਸਤਾਨ ਵੀ ਕਿਹਾ ਜਾਂਦਾ ਸੀ। ਦੇਖੋ, ਬੇਸਿਕ ਕਨਸੈਪਟ ਦੇ ਵਿੱਚੋਂ ਪ੍ਰਸ਼ਨ ਬਣ ਗਿਆ ਜੀ ਕਿ ਇਹਨਾਂ ਦਾ ਜਨਮ ਕਿੱਥੇ ਹੋਇਆ ਸੀਗਾ ਜੀ? ਇਹਨਾਂ ਦਾ ਜਨਮ ਹੋਇਆ ਸੀਗਾ ਜੀ ਚਾਰ ਦਸੰਬਰ ਉੱਨੀ ਸੌ ਸੋਲਾਂ ਨੂੰ ਅਨਵੰਡੇ ਪੰਜਾਬ ਦੇ ਬਠਿੰਡੇ ਦੇ ਪਿੰਡ ਕਿਹੜਾ ਸੀਗਾ ਜੀ? ਸ਼ਹੀਨਾ ਪਿੰਡ ਵਿੱਚ। ਤੇ ਇਸ ਨੂੰ ਕੀ ਕਿਹਾ ਜਾਂਦਾ ਸੀ ਉਸ ਸਮੇਂ? ਉੱਤਰੀ ਭਾਰਤ ਦਾ ਰੇਗਿਸਤਾਨ। ਇਸ ਕਰਕੇ ਦੋਸਤੋ ਇਹ ਪ੍ਰਸ਼ਨ ਬੇਸਿਕ ਬੜਾ ਹੀ ਮਹੱਤਵਪੂਰਨ ਬਣ ਜਾਂਦਾ ਹੈ। ਦੋਸਤੋ, ਇਹ ਸੀਗੇ ਅੱਜ ਦੇ ਟੋਪ ਵੀਹ ਐਮ ਸੀ ਕਿਊ ਮਿਕਸ, ਜੋ ਕਿ ਤੁਹਾਡੇ ਪੁਆਇੰਟ ਆਫ View exam ਨੂੰ ਦੇਖਦੇ ਹੋਏ ਬੜੇ ਹੀ ਜ਼ਿਆਦਾ ਮਹੱਤਵਪੂਰਨ ਹਨ। ਤੇ ਦੋਸਤੋ, ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।